ਨਾ ਮੇਰਾ ਸਰਬਜੀਤ ਸਿੰਘ ਛੱਬੂ ਹਾਂਜੀ ਕਿਹੜਾ ਪਿੰਡ ਕਿਹੜਾ ਪਿੰਡ ਆ ਔਲਖੁਰਦ ਜੀ ਕੀ ਗੱਲ ਹੋਈ ਐ ਮਸਲਾ ਕੀ ਐ ਸਾਰ ਐ ਕੋਈ ਸੁੱਤੇ ਪਏ ਹਾਂ ਰਾਤ 1:30 ਵਜੇ ਦੀ ਗੱਲ ਆ ਜੀ ਤੇ ਖੜਾਕ ਆਇਆ ਬਹੁਤ ਜ਼ੋਰ ਦੀ ਮੈਂ ਉੱਠਿਆ ਮੈਂ ਤਾਂ ਮੇ ਆਪਣੇ ਬ੍ਰਦਰ ਨੂੰ ਜਗਾਇਆ ਵਾ ਤੋ ਨੂੰ ਮੈਂ ਕਿਹਾ ਖੜਕਾ ਬੜੀ ਜ਼ੋਰ ਦੀ ਆ ਬਾਹਰ ਜਿੱਦਾਂ ਕੋਈ ਪਟਾਕਾ ਪਟੂਕਾ ਚੱਲਦਾ ਅਜੇ ਗੱਲ ਕਰਨੀ ਡੈ ਬ੍ਰਦਰ ਮੇਰਾ ਉੱਠਿਆ ਵਾ ਤੋ ਪਰਣਾ ਡਿਆ ਬੰਨਾ ਤੇ ਇੱਕ ਫੈਰ ਵਜਦਾ ਸਾਡੇ ਗੇਟ ਨਾਲ ਫੇਰ ਉਨੇ ਚਿਰ ਨਹੀਂ ਇਧਰੋਂ ਟਿਪਰ ਚੱਲਣਦੇ ਆ ਜਿਹੜਾ ਰੋਡ ਬਣ ਰਿਹਾ ਇੱਥੇ ਮਿੱਟੀ ਜਾਂਦੀ ਆ ਉਤੋਂ ਟਿਪਰ ਆਉਂਦੇ ਤੇ ਮੈਂ ਕਹਾਂ ਚਾਨਣੇ ਆ ਬਾਹਰ ਬਾਹਰ ਨਿਕਲੀਏ ਅਹੀਂ ਗੇਟ ਦੇ ਗਾੜੀਆਂ ਐ ਛੋਟਾ ਦਰਵਾਜ਼ਾ ਖੋਲਨੇ ਆ ਵਾ ਤੇ ਰਾਜੂ ਪ੍ਰਧਾਨ ਜਿਹੜੇ ਮਾਜਾ ਕਿਸਾਨ ਸੰਸਥਾ ਕਮੇਟੀ ਵਾਲੇ ਇਹਨਾਂ ਦਾ ਗੇਟ ਆ ਵੇਖੋ ਨਾਲ ਹੀ ਕੋਈ 5-7 ਰੱਖ ਕਰਨ ਤੇ ਇਥੋਂ ਉਹਨਾਂ ਮੁਰਸਲ ਕਮਾਇਆ ਤੇ ਕੋਈ ਫੈਰ ਕੀਤਾ ਵਾ ਉਸ ਤੋਂ ਬਾਅਦ ਉਹ ਇੱਥੇ ਆ ਜਾਂਦੇ ਆ ਗੇਟ ਦੇ ਗਾੜੀ ਤੇ ਅਸੀਂ ਭੱਜ ਕੇ ਗੇਟ ਬੰਦ ਕੀਤਾ ਤੇ ਉਹਨਾਂ ਨੇ ਸਿੱਧਾ ਫੈਰ ਮਾਰਿਆ ਸਾਡੇ ਵਾਲ ਨੂੰ ਜਿਹੜਾ ਸਾਡੇ ਗੇਟ ਦੇ ਵਿੱਚ ਆ ਵਾ ਜਿਹੜੀ ਹਾਂਜੀ ਤੇਰੀ ਕੀ ਗੱਲ ਹੈ ਸਰ ਇੱਕ ਸਰ ਪਿਸਤੌਲ ਹੀ ਤੇ ਇੱਕ ਰਫਲ ਹੀ ਮਤਲਬ ਜਿਹਦਾ 12 ਬੋਰ ਦਾ ਇੱਕ ਖੋਲ ਵੀ ਇੱਥੇ ਬਰਾਮਦ ਹੋਇਆ ਪੁਲਿਸ ਲੈ ਕੇ ਹੀ ਰਾਤ ਨੂੰ 112 ਤੇ ਫਿਰ ਫੋਨ ਲਾਇਆ ਹੈ ਤੇ ਮੁਲਾਜ਼ਮ ਆਏ ਰਾਤ ਤੇ ਇੱਕ ਖੋਲ ਬਰਾਮਦ ਉਹ ਇੱਕ ਟੋਟੀ ਡਿੱਗੀ ਆ ਉਹਨਾਂ ਦੀ ਘਰ ਤੋਂ ਅਗਲੇ ਬੰਨੇ ਤੇ ਇੱਕ ਫਾਇਰ ਜਿਹੜਾ ਵਾ ਉਹ ਕੋਈ ਆਪਣਾ ਘਰ ਤੋਂ ਵਗਦੀ 4-5 ਕਿਲੋਮੀਟਰ ਅਗਲੇ ਆ 5 ਕਿ ਕਰਮਾ ਅੱਗੇ ਹੋਇਆ ਵਾ ਮਤਲਬ ਉਹ ਵੀ ਹਵਾਈ ਫਾਇਰ ਹੋਇਆ ਤੇ ਤਿੰਨ ਫਾਇਰ ਜਿਹੜੇ ਸਾਡੇ ਗੇਟ 'ਚ ਮਾਰੇ ਸਿੱਧੇ ਹੀ ਕੀ ਜੀ ਪਛਾਣ ਹੋਈ ਨਹੀਂ ਪਛਾਣ ਨਹੀਂ ਉਹਨਾਂ ਮੂੰਹ ਬੱਦੇ ਸੀ ਇਹਨਾਂ ਦਾ ਰਜਿਸਟਰਡ ਹੀ ਕੋਈ ਰੰਜੇ ਸਾਡੀ ਜੀ 3 2 3 ਸਾਲ ਤੋਂ ਸਾਡੀ ਚੱਲਦੀ ਹੈ ਬਲਜੀਤ ਸਿੰਘ ਬੱਲੀ ਆ ਵੱਡੇ ਔਲਖਾਂ ਦਾ ਇੱਕ ਸੁਖਵਿੰਦਰ ਬਾਬਾ ਵਾ ਇੱਕ ਉਹਦਾ ਬ੍ਰਦਰ ਆ ਪ੍ਰੇਮਾ ਪਬਜੀ ਇਹ ਤਾਂ ਸੀਤੂ ਆ ਜੀ ਜਿਹੜਾ ਹੁਣ ਮੜਿਆ ਬਲੋਚਾਂ ਦਾ ਸਰਪੰਚ ਬਣਿਆ ਇਹਨਾਂ ਨਾਲ ਹੀ ਆ ਜੀ ਪੁਰਾਣੇ ਝਗੜੇ ਚੱਲਣ ਡੇ ਆ ਤੇ ਹੁਣ ਵੀ ਆਡਾ ਇੱਥੇ ਥਾਂ ਦਾ ਥੋੜਾ ਕੋਨਾ ਨਾਲ ਚੱਲਣ ਡਿਆ ਹੈ ਤੇ ਇਹੋ ਚੱਕਰ ਸੀ ਤਾਂ ਰੰਜਸ ਇਹੀ ਆ ਵੀ ਉਹਨਾਂ ਹੀ ਕੰਮ ਕਰਵਾਇਆ ਹੈ ਕੀ ਮੰਗ ਟੋੜੀ ਮੰਗਾ ਡੀਏਗਾ ਹਣੋਂ ਸਾ ਮਿਲਣਾ ਚਾਹੀਦਾ ਵਾ ਕੋਈ ਆ 2 ਸਾਲ ਦੇ ਵਿੱਚ ਤਿੰਨ ਵਾਰ ਵਾਰ ਦਾਤਾ ਹੋਈਆਂ ਦੋ ਵਾਰ ਦਾ ਤਾਂ ਪਹਿਲਾਂ ਵੀ ਹੋਈਆਂ ਵਾ ਤੇ ਇਸੇ ਜਗ੍ਹਾ ਤੇ ਫਾਇਰ ਵੱਜੇ ਸਾਡੀ ਕੋਈ ਮਤਲਬ ਇਹਨੇ ਹੀ ਦਰਖਾਸਤ ਵੀ ਦਿੱਤੀ ਉਦੋਂ ਕਹਿੰਦੇ ਹਨ ਕੋਈ ਬੰਦਾ ਮਿਲੂ ਦੱਸਿਓ ਅਸੀਂ ਉੱਤੇ ਪਰਚਾ ਕਰਾਂਗੇ ਹੁਣ ਉਹਨਾਂ ਨੇ ਮਤਲਬ ਅੱਜ ਲਿਖ ਕੇ ਖੜਿਆ ਵਾ ਕਿ ਨਹੀਂ ਅਸੀਂ ਮਤਲਬ ਜੋ ਵੀ ਆ ਤੁਹਾਨੂੰ ਇਨਸਾਫ ਦਿਵਾਵਾਂਗੇ ਹਾਂਜੀ 102 ਦੇ ਫੋਨ ਲਾਇਆ ਇੱਕ ਰੀਤ ਆਈ ਸੀਰੇ ਫਿਰ ਚੌਕੀ ਇੰਚਾਰਜ ਆਇਆ ਇਹ ਕਿ ਨਹੀਂ ਉਹ ਲੈ ਪੁੱਛ ਕੇ ਗਿਆ ਫਿਰ ਐਸਐਚਓ ਸਾਹਿਬ ਆਏ ਸੀਰੀਅਲ ਗਵੰਦਪੁਰ ਤੋਂ ਹਾਂਜੀ ਉਹ ਵੀ ਮੰਗੀ ਕਿਹਾ ਉਹਨਾਂ ਨੇ ਕੀ ਅਹੀਂ ਉਹ ਲੋਕ ਆ ਗਏ ਹਨ ਸਾਹਮਣੇ ਲਾ ਚਾਹੀਦਾ ਪਹਿਲਾਂ ਵੀ ਇੱਥੇ ਇੱਕ ਚੌਕੀ ਇੰਚਾਰਜ ਹੁੰਦੋਂ ਉਹਨੂੰ ਵੀ ਇਹ ਦਿਖਾ ਦਿੱਤੀ ਉਹ ਸਾਡਾ ਕੋਈ ਨਹੀਂ ਮਲ ਬਣਿਆ ਉਤੋਂ ਪਹਿਲਾਂ ਵੀ ਕਰੀ ਮਲ ਤਿੰਨ ਸਾਲ ਪਹਿਲਾਂ ਇੱਕ ਫਾਇਰ ਹੋਇਆ ਸਾਡੇ ਗੇੜ ਗਾੜੀ ਇਹੋ ਜਗ੍ਹਾ ਤੇ ਉਦੋਂ ਵੀ ਨਹੀਂ ਕੋਈ ਗੱਲ ਹੁਣ ਪੰਜ ਫਾਇਰ ਹੋਏ ਹਨ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ ਅਸੀਂ ਭੱਜ ਕੇ ਆਪਣੀ ਜਾਨ ਬਚਾਈ ਜੇ ਅਸੀਂ ਗੇਟ ਨਹੀਂ ਬੰਦ ਕਰਦੇ ਪਰ ਅਗਰ ਮੇਰਾ ਅੰਦਰੋਂ ਨਹੀਂ ਖਿੱਚਦਾ ਤਾਂ ਮळा ਸਾਡੇ ਇੱਥੇ ਇਨਾ ਕਦੀ ਜਾਨ ਵੀ ਜਾ ਸਕਦੀ ਮੇਰਾ ਨਾਮ ਵੀ ਬਲਵਿੰਦਰ ਸਿੰਘ ਰਾਜੂ ਮਾਝਾ ਕਿਸਾਨ ਸ਼ਹਿਰ ਸਕੂਟੀ ਦਾ ਪ੍ਰੈਜ਼ੀਡੈਂਟ ਪੰਜਾਬ ਦਾ ਦੇਖੋ ਇਹ ਸਰਕਾਰ ਦੀ ਤੇ ਵੱਡੀ ਨਿਮਾਹੀ ਕਹਿ ਸਕਦੇ ਆ ਤੇ ਗੁੰਡਾਗਰਦੀ ਜਿਹੜੀ ਆ ਉਹ ਦਿਨ-ਦਿਨ ਹੀ ਚੱਲਣ ਢੀ ਜਿਹੜੇ ਬੰਦਿਆਂ ਨੇ ਇਹ ਸ਼ਾਰਦਸ਼ ਰਸੀ ਆ ਉਹ ਬੰਦਿਆ ਕੋਈ ਵੀ ਅਸੀਂ ਸਰਕਾਰ ਨੂੰ ਕਹਣਾ ਚਾਹੀਦਾ ਜੀ ਉਹਨੇ ਵੀ ਕੋਈ ਬਖਸ਼ਿਆ ਨਹੀਂ ਜਾਣਾ ਚਾਹੀਦਾ ਅਸੀਂ ਆਪਣੇ ਤੌਰ ਤੇ ਵੀ ਬੰਦਿਆਂ ਦੀ ਸ਼ਾਰਦਨ ਕਰਨ ਦੇ ਹਨ ਕਿਹੜੇ ਬੰਦੇ ਜਿਹੜੇ ਰਾਤ ਕਿੰਨੇ ਹਾਇਰ ਕੀਤੇ ਤੇ ਕਿੰਨੇ ਆਣ ਕੇ ਗੋਲੀ ਚਲਾਈ ਆ ਗੋਲੀ ਜਿਹੜੀ ਇਹ ਜਿੱਤੇ 12:35 ਮਿੰਟ ਤੇ ਮੈਨੂੰ ਫੋਨ ਕੀਤਾ ਇਹਨੇ ਮੁੰਡੇ ਨੇ ਮੈਂ ਸੁੱਤਾ ਸੀ ਉਹਦਾ ਫੋਨ ਵੱਜਿਆ ਤੇ ਮੈਂ ਦਵਾਦਾ ਬੱਬੜੇ ਉੱਠਿਆ ਮੇਰਾ ਨੰਬਰ ਵੇਖਿਆ ਕਿਉਂਕਿ ਮੇਰੀ ਜਥੇ ਬੰਦੀ ਦਾ ਜੂਦ ਆਗੂ ਵੀ ਆ ਮੈਂ ਕਿਹਾ ਕੋਈ ਪਤਾ ਨਹੀਂ ਕੀ ਗੱਲ ਹੋ ਗਈ ਮੈਨੂੰ ਕਹਿੰਦਾ ਵੀਰੇ ਮੇਰੇ ਗੇਟ ਕਰੀ ਕਿ ਇਹਨੇ ਗੋਲੀ ਚਲਾਤੀ ਹਾਂ ਕਿ ਤੇ ਮੈਂ ਬੜੇ ਜੋਰ ਨਾਲ ਬਚਿਆ ਮੈਂ ਤੋੜ ਕੇ ਬਾਹਰ ਨਿਕਲਿਆ ਦਵਾਦਾ ਗੇਟ ਖੋਲਿਆ ਆਪਣਾ ਫਿਰ ਇੱਥੇ ਆ ਹੀ ਇਕੱਠੇ ਹੋਏ ਤੇ ਇਹਨੇ ਮੈਨੂੰ ਦੱਸਿਆ ਕਿ ਪਹਿਲਾਂ ਜਦੋਂ 2:00 ਵਜੇ ਆ ਤੇ ਮੈਂ ਉੱਠਿਆ ਮੈਂ ਆਪਣੇ ਘਰ ਦੇ ਨਾਲ ਉਠਾਰਿਆ ਪਹਿਲੇ ਵਾਰ ਤੋਂ ਦੂਜੇ ਮੇਰੇ ਥਾਲਦਾਂ ਥਾਲਦਾਂ ਦੂਜਾ ਵਾਰੀ ਵੱਜ ਗਿਆ ਫਿਰ ਕਹਿੰਦਾ ਹਾਂ ਕਿ ਛੋਟਾ ਗੇਟ ਖੋਲਿਆ ਛੋ ਕਹਿੰਦਾ ਕਿ ਲਾੜਵਜੀ ਤੇ ਤੁਹਾਡੇ ਵਾਲੇ ਗੇਟ ਤੋਂ ਜਦੋਂ ਘੁੰਮੇ ਤੋਂ ਉਹਨਾਂ ਉੱਥੇ ਫਾਇਰ ਕੀਤਾ ਕਿ ਅਸੀਂ ਫਿਰ ਆਂਦਾ ਪਤਾ ਲੱਗਿਆ ਕਿ ਇਹਨਾਂ ਕੋਈ ਥਹਰੇ ਵਾਲੇ ਬੰਦੇ ਹੋਈ ਆ ਤੇ ਆਂਦਾ ਇਹ ਦੌੜ ਕੇ ਦਵਾਦਾ ਆਪਣੇ ਜਨੇ ਜੀ ਨੂੰ ਗੇਟ ਨੂੰ ਚੜੇ ਉਹਨਾਂ ਚ ਉਹਨਾਂ ਨਾਲ ਮੋਟਰਸਾਈਕਲ ਕਮਾ ਕੇ ਅਜੇ ਇਹ ਅੰਦਰ ਆਪਣੇ ਬਾਹਰ ਨਹੀਂ ਰੋਏ ਇੱਕ ਅੱਧਾ ਜਣਾ ਪਾਏ ਹੋ ਸਕਦਾ ਉਹਨਾਂ ਦੇ ਕਾਬੂ ਵੀ ਆਂਦਾ ਦਵਾਦਾ ਉਹਨਾਂ ਇਹਦਾ ਵੱਡਾ ਬ੍ਰਦਰ ਨੇ ਖਿੱਚ ਕੇ ਅੰਦਰ ਨੂੰ ਕੀਤਾ ਤੇ ਗੇਟ ਤੇ ਜੀ ਬੰਦੀ ਕਰਨ ਦਾ ਉਹਨਾਂ ਚ ਉਹਨਾਂ ਨਾਲ ਠਾਹ ਜਿਹੜਾ ਉਹਦੇ ਛੋਟੇ ਗੇਟ ਵਾਲੋਂ ਗੋਲੀ ਮਾਰਤੀ ਉਹ ਵੀ ਨਿਸ਼ਾਨ ਉੱਥੇ ਲੱਗਾ ਇਹ ਤੋਂ ਮਡੀ ਮੈਂ ਕਹਿੰਦਾ ਕੀ ਹੋ ਸਕਦੀ ਆ ਵੀ ਕੋਈ ਬੰਦਾ ਰਾਤ ਸੁੱਤਾ ਆਪਣੇ ਘਰ ਆਪਣੇ ਘਰ ਸੌ ਨਹੀਂ ਸਕਦਾ ਕੋਈ ਇਹਨੂੰ ਹਰਾਸਮੈਂਟ ਕਰਨਾ ਕਿ ਇਹਨੂੰ ਡਰਾਉਣਾ ਕਿ ਇਹ ਨੂੰ ਧਮਕਾਉਣਾ ਕਿ ਤੂੰ ਕੱਲ ਨੂੰ ਹੋਰ ਕੇ ਗੱਲ ਚ ਜਾ ਗੱਲ ਇਥੇ ਮੱਲਾ ਪਿੰਡਾਂ ਦੇ ਵਿੱਚ ਨਿੱਕੀਆਂ ਮੋਟੀਆਂ ਗੱਲਾਂ ਹੁੰਦੀਆਂ ਪਰ ਇਦਾਂ ਨਹੀਂ ਕੀਤੀ ਹੁੰਦੀ ਤੇ ਆ ਜੀਆਂ ਮਲਾਕੀਆਂ ਕਿ ਉਹਦੇ ਗੇਟਾਂ ਦੇ ਆਵਾਰੀ ਰਾਤ ਗੋਲੀਆਂ ਮਰਾਉ ਉਹ ਜਾ ਕੇ ਇਹਨੂੰ ਰਾਹ ਜਾਂਦੇ ਨੂੰ ਗੋਲੀ ਮਰਵਾ ਦੋ ਇਹ ਬਹੁਤ ਵੱਡੀ ਮੱਦ ਕਿਹਨਾਂ ਸਰਕਾਰ ਦੀ ਮਲਾਕੀ ਆ ਤੇ ਜਿਹੜੇ ਆ ਬੰਦਿਆਂ ਨੇ ਕੰਮ ਕੀਤਾ ਜਿਹੜੇ ਆ ਬੰਦਿਆਂ ਨੇ ਕੀਤਾ ਤੇ ਜਿਹੜਾ ਨੇ ਕਰਵਾਇਆ ਉਹ ਲਗਭਗ 90% ਸਾਨੂੰ ਉਦਾਂ ਪਤਾ ਕਿ ਕਿਹੜੇ ਕਿਹੜੇ ਬੰਦਿਆਂ ਨੇ ਕਰਵਾਇਆ ਤੇ ਕਿਹੜੇ ਨੇ ਕੀਤਾ ਥੋੜਾ ਬੋੜਾ ਚਾਣਣਾ ਆਉਣ ਵਾਲਾ ਵਾ ਉਹ ਜਿਵੇਂ ਜਿਵੇਂ ਅਸੀਂ ਨਹੀਂ ਬੋਇਆ ਆਪਣਾ ਜੋਰ ਲਾਉਣ ਜਿਵੇਂ ਜਿਵੇਂ ਅੱਜ ਮੈਂ ਐਸਪੀ ਸਾਹਿਬ ਨੂੰ ਮਿਲਿਆ ਕਿਉਂਕਿ ਐਸਐਸਪੀ ਜਾ ਰਹਾ ਨਹੀਂ ਡੀਏਜੀ ਸਾਹਿਬ ਨੂੰ ਮਿਲ ਕੇ ਆ ਅੰਮ੍ਰਿਤਸਰ ਉਹਨਾਂ ਨੇ ਵੀ ਉਹਨਾਂ ਦੇ ਵੀ ਧਿਆਨ ਚ ਲੈ ਲੈਂਦੀ ਹੈ ਗੱਲ ਕਿ ਜਿਹੜਾ ਇਹ ਗੁੰਡਾ ਰਾਜ ਚੱਲਣ ਰਿਹਾ ਇਹਨੂੰ ਥੱਲ ਪਾਈ ਜਾਵੇ ਇਹ ਕਰਕੇ ਲਗਭਗ ਦੋ ਵਾਰੀ ਮੇਰੀ ਡੀਐਸਪੀ ਸਾਹਿਬ ਨਾਲ ਗੱਲ ਹੋਈ ਹੈ ਐਸਐਸਸੀ ਨੂੰ ਵੀ ਕਿਹਾ ਉਹ ਵੀ ਕਹਿੰਦੇ ਕਿ ਅਸੀਂ ਟੀਮਾਂ ਛੱਡੀਆਂ ਵਾ ਸਾਰੇ ਕੈਮਰੇ ਚੈੱਕ ਕਰਨ ਦੇ ਆ ਅਸੀਂ ਇਹ ਜਿਹੜਾ ਨਿਆਵਾ ਜੂੜ ਦਵਾਗੇ ਅਸੀਂ 2-4 ਦਿਨ ਦੇਖਣਾ 2-4 ਦਿਨਾਂ ਦੇ ਵਿੱਚ ਵਿੱਚ ਜੇ ਸਾਨੂੰ ਨਿਆ ਨਾ ਮਿਲਿਆ ਤੇ ਅਸੀਂ ਇੱਥੇ ਹਰਚਵਾਲ ਚੌਕ ਜਾ ਕੋਈ ਹੋਰ ਚੌਕ ਬਹਾਂਗੇ ਬਹਿ ਕੇ ਨਜ਼ਰ ਰਹੀ ਆਪਣੀ ਜੇਕਰ ਸਾਡੀ ਨਿਆ ਨਹੀਂ ਮਿਲਦਾ ਨਜ਼ਰ ਰਹੀ ਇਹਨਾਂ ਦਾ ਖੜਾ ਨਹੀਂ ਛੱਡਾਂਗੇ ਕਿਉਂਕਿ ਇਹ 2-3 ਸਾਲ ਹੋ ਗਏ ਹੈ ਹਰ ਸਾਲੀ ਗੋਲੀ ਚਲਾ ਦੋ ਹਰ ਸਾਲ ਗੋਲੀ ਚਲਾ ਦੋ ਇਹ ਕੱਜ ਇਹਦੇ ਬੂਏ ਕਰੀ ਚੱਲੀ ਆ ਕੱਲ ਹੋਰ ਕਿਹਦੇ ਚੱਲੂਗੀ ਪਰ ਸੋਹਰਗੇ ਦੇ ਚੱਲੂਗੀ ਅੱਬ ਤੇਰੇ ਬਮਰਾ ਕਰਨ ਵਾਲੀ ਕਹਾਣੀ ਵੀ ਅਸੀਂ ਘਰਾਜ ਪਾਵਾਂਗੇ ਹਸਪਤਾਲ ਦੀ ਪਿੰਡ ਦਾ ਮਾਹੌਲ ਕਿਸ ਤਰ੍ਹਾਂ ਲੱਗ ਰਿਹਾ ਹੈ ਪਿੰਡ ਦਾ ਮਾਹੌਲ ਬਿਲਕੁਲ ਡਰਿਆ ਹੋਇਆ ਹੈ ਜੀ ਜਿਹੜੇ ਲਾਗੇ ਲਾਗੇ ਤੇ ਲੋਕ ਆ ਸਾਰੇ ਸਹਨੇ ਆ ਕਿ ਸਤੇ ਬਿਆਨ ਕੋ ਇਹ ਇੱਕ ਬੇਗਰੀ ਉਹ ਇੱਕ ਦਿਨ ਹੈ ਨਾ ਹਵਾਈ ਫੈਰ ਕਰਕੇ ਚਲ ਜੜਾ ਇੱਕ ਕੇ ਦੇ ਡੇਢ ਦੇ ਵਿੱਚ ਸਿੱਧਾ ਫੈਰ ਮਾਰਦਾ ਇਹਦਾ ਮਤਲਬ ਜਾਨੋ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਆ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਵੀ ਜਦੋਂ ਇਹ ਬੰਦਾ ਨਿਕਲੂਗਾ ਜੇ ਗੇੜਦਾ ਨਿਕਲਦਾ ਉਸ ਨੂੰ ਢਾਹ ਲੋ ਨੀ ਤੇ ਕਰਕੇ ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚੱਲੇ ਆ ਵੀ ਇਹਦਾ ਬੰਦੇ ਸਾਨੂੰ 2-4 ਦਿਨਾਂ ਦੇ ਵਿੱਚ ਲੱਭ ਕੇ ਦੋ ਕਿੱਥੇ ਆ ਤੁਹਾਨੂੰ ਪਤਾ ਵਾ ਕਿਉਂਕਿ 100% ਜਿਹੜਾ ਲਗਭਗ ਪੁਲਿਸ ਨੂੰ ਪਤਾ ਹੁੰਦਾ ਵੀ ਕਿਹੜਾ ਬੰਦਾ ਇਹ ਕੰਮ ਕਰ ਸਕਦਾ ਜਦੋਂ ਕਿਹਦਾ ਵੱਡਾ ਚੋਰੀ ਹੋਇਆ ਨਾ ਤੇ ਪੁਲਿਸ ਵਾਲੇ ਇੱਕ ਤਜਨ ਪੁੱਛਣ ਲੱਗ ਪੈਂਦੇ ਵੀ ਆ ਪੁੱਛਿਆ ਇਲਾਕੇ ਦੇ ਕਿਹੜਾ ਕਨੇ ਕੀਤਾ ਚੋਰੀ ਸਭ ਪਤਾ ਪੁਲਿਸ ਨੂੰ ਕਿ ਕਿਹੜਾ ਬੰਦਾ ਇੱਥੇ ਕੋਈ ਚਲਾਉਣ ਵਾਲਾ ਲੱਗੇ ਲੱਗੇ ਫਿਰ 2 ਦਿਨ ਦਾ ਟਾਈਮ ਦਿੱਤਾ ਗਿਆ 5 ਦਿਨ ਦਾ ਟਾਈਮ ਹੈ ਜੀ 5 ਦਿਨ ਦਾ ਡਿਵੀਜ਼ ਸਭ ਨੂੰ ਕਹਿ ਕੇ ਆ ਕਿ 5 ਦਿਨਾਂ ਦੇ ਵਿੱਚ ਵਿੱਚ ਸਾਨੂੰ ਬੰਦੇ ਜਿਹੜੇ ਆ ਉਹ ਕਲੀਅਰ ਕਰਕੇ ਦੋ ਕਿੰਨਾ ਕਰਵਾਇਆ ਕਿ ਕਿੰਨੇ ਨੇ ਕੀਤਾ ਜੇ ਨਹੀਂ ਹੋਊਗਾ ਤਾਂ ਫਿਰ ਇਹ ਆਪਣੇ ਤਰੀਕੇ ਨਾਲ ਕੰਮ ਕਰਾਵਾਂਗੇ ਮਾੜੀ ਗੱਲ ਹੈ ਜਿਹੜੇ ਸ਼ਰਾਰਤੀ ਅਨਸਾਰ ਆ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ ਜਿਹੜੀਆਂ ਵਾਰਦਾਤਾ ਕਰਦੇ ਉਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਪਜਾਉਣਾ ਚਾਹੀਦਾ ਕਿ ਕਿਸਾਂ ਗੰਦੇ ਉੱਤੇ ਕਿਸਾਂ ਦੇ ਉੱਤੇ ਹਮਲਾ ਹੋਇਆ ਬਹੁਤ ਮਾੜੀ ਗੱਲ ਹੈ ਇਸ ਤਰ੍ਹਾਂ ਪਹਿਲਾਂ ਪਿੰਡ ਦਾ ਮਾਹੌਲ ਬਹੁਤ ਵਧੀਆ ਸੀਗਾ ਇਦਾਂ ਦੇ ਜਦੋਂ ਇਨਸੀਡੈਂਟ ਹੁੰਦੇ ਆ ਤੇ ਲੋਕ ਡਰਦੇ ਆ ਤੇ ਮਾਹੌਲ ਖਰਾਬ ਹੁੰਦੇ ਆ ਇਹ ਕਿਸ ਤਰ੍ਹਾਂ ਦਾ ਹੁਣ ਮਾਹੌਲ ਹੈ ਤੁਹਾਡੇ ਸਰਪੰਚਾ ਪਿੰਡ ਮਾਹੌਲ ਉਹ ਜਿਹੜਾ ਸਹਿਮਿਆ ਆ ਪੁਲਿਸ ਨੂੰ ਕੀ ਕਹਿਣਾ ਚਾਹੁੰਦੇ ਜੀ ਪੁਲਿਸ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਜਲਦੀ ਤੋਂ ਜਲਦੀ ਜਿਹੜੇ ਇਹ ਬੰਦੇ ਡਰੇਸ ਕਰਕੇ ਸਾਹਮਣੇ ਆਉਣੇ ਚਾਹੀਦੇ ਆ ਤੇ ਉਹਨਾਂ ਦੇ ਬੰਦ ਦੀ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਮੈਂ ਸਤਪਾਲ ਸਿੰਘ ਐਕਸ ਸਰਪੰਚ ਆਉੜ ਕਲਾ ਜੀ ਕਿਸ ਤਰ੍ਹਾਂ ਗੋਲੀਆਂ ਤੇ ਕੀ ਕਹਿਣਾ ਚਾਹੁੰਦੇ ਇਹ ਗੋਲੀਆਂ ਜਿਹੜੀਆਂ ਵਾ ਇਹ ਤੀਜੀ ਘਟਨਾ ਵਾ ਇੱਥੇ ਸਾਡੇ ਇਸ ਤੋਂ ਪਹਿਲਾਂ ਵੀ ਦੋ ਵਾਰੀ ਇੱਥੇ ਫੈਰਿੰਗ ਕਰਕੇ ਜਾਂਦੇ ਰਹੇ ਆ ਸਾਨੂੰ ਕੋਈ ਅਜੇ ਤੱਕ ਨਿਆਂ ਨਹੀਂ ਮਿਲਿਆ ਉਨਾ ਬਾਰੇ ਵੀ ਇੱਥੇ ਪੁਲਿਸ ਨੂੰ ਇਨਫੋਰਮ ਕਰਦੇ ਰਹੇ ਆ ਪਰ ਪੁਲਿਸ ਕਹਿੰਦੀ ਰਹੀ ਕਿ ਕਿਹੜੀਆਂ ਤੁਹਾਡੇ ਵੱਜੀਆਂ ਵਾ ਜਦੋਂ ਬੰਦਾ ਮਰੂਗਾ ਉਦੋਂ ਹੀ ਪਤਾ ਲੱਗਣਾ ਵੀ ਇਹ ਵੱਜਗੀਆਂ ਤੇ ਮਰ ਗਿਆ ਤੇ ਹੁਣ ਇਹਤ ਕਾਰਵਾਈ ਕਰਨੀ ਆ ਕਿਹੜੇ ਪੁਲਿਸ ਅਧਿਕਾਰੀ ਨੇ ਕਿਹਾ ਜੀ ਇਹ ਉਹਦਾ ਹੈਗਾ ਹੀ ਵਿਜੇ ਕੁਮਾਰ ਉਹਨੇ ਸਾਨੂੰ ਕਿਹਾ ਸੀ ਵੀ ਇਹ ਤੁਹਾਡਾ ਕਿਹੜਾ ਕੋ ਬੰਦਾ ਮਰ ਗਿਆ ਬੰਦਾ ਮਰੂਗਾ ਤੇ ਫਿਰ ਹੀ ਉਹਦੇ ਬਾਰੇ ਆਪਾਂ ਦੱਸ ਸਕਦੇ ਆਂ ਵੀ ਸਾਡਾ ਬੰਦਾ ਮਰ ਗਿਆ ਤੇ ਹੁਣ ਇਹਦੇ ਬਾਰੇ ਤੁਸੀਂ ਜਿਹੜਾ ਵਾ ਆਪਣਾ ਕਾਰਵਾਈ ਕਰੋ ਉਹ ਮੱਲਾ ਸਾਨੂੰ ਝੂਠਿਆਂ ਕਰਦੇ ਵੀ ਤੁਸੀਂ ਝੂਠ ਬੋਲਦੇ ਜੇ ਤੁਹਾਡੇ ਕਿਹੜੀ ਕੋ ਗੋਲੀ ਵੱਜੀ ਆ ਤੇ ਗੋਲੀਆਂ ਹੁਣ ਸਿੱਧੀਆਂ ਆ ਨਿਸ਼ਾਨ ਤੇ ਛੰਡਾ ਇਹ ਆ ਗੋਲੀਆਂ ਵੱਜੀਆਂ ਇੱਥੇ ਉਹ ਟਿੱਪਰ ਮਿੱਟੀ ਦਾ ਆਉਣ ਡਿਆ ਸੀ ਉਹ ਟਿੱਪਰ ਵਾਲੇ ਨੇ ਕਿਹਾ ਇਹ ਮੇਰੇ ਤੇ ਮੈਂ ਸੱਚਾ ਮਿਰਤੇ ਫੋਰਿੰਗ ਕਰਨ ਲੱਗੇ ਆ ਉਹ ਟਿੱਪਰ ਵਾਲੇ ਨੇ ਵੀ ਸਾਨੂੰ ਇੱਥੇ ਦੱਸ ਕੇ ਗਿਆ ਪੂਰਾ ਤਰੀਕੇ ਦੇ ਨਾਲ ਵੀ ਉਹ ਮੈਨੂੰ ਐ ਡਰ ਪੈ ਗਿਆ ਵੀ ਜਦੋਂ ਮੈਨੂੰ ਘੇਰ ਲਿਆ ਇਹਨਾਂ ਨੇ ਤੇ ਉਹ ਮਤਲਬ ਇਹ ਕੋਈ ਤੀਜਾ ਚਾਂਸ ਹੋ ਗਿਆ ਵਾ ਤੇ ਬੰਦੇ ਜਿਹੜੇ ਆ ਉਹ ਟਰੇਸ ਪੁਲਿਸ ਨੂੰ ਤੇ ਹੋ ਗਏ ਆ ਪੁਲਿਸ ਹੁਣ ਸਾਹਮਣੇ ਲਿਆਉਣ ਦੀ ਗੱਲ ਆ ਉਹਨਾਂ ਦੀ ਜੇ ਪੁਲਿਸ ਨਹੀਂ ਕਾਰਵਾਈ ਕਰਦੀ ਅਗਲਾ ਸਟੈਪ ਹੋਊਗਾ ਅਗਲਾ ਸਟੈਪ ਉਹ ਜੋ ਸਾਡੇ ਪ੍ਰਧਾਨ ਸਾਹਿਬ ਨੇ ਕਿਹਾ ਬਾਪੀ 5 ਦਿਨ ਤੱਕ ਅਸੀਂ ਵੇਟ ਕਰਾਂਗੇ ਤੇ ਉਹਦੇ ਨਾਲ ਅਸੀਂ ਹਾਸ ਦੇਵਾਂਗੇ ਤੇ ਬਿਲਕੁਲ ਅਸੀਂ ਉਹ ਧਰਨਾ ਜਿਹੜਾ ਵਾ ਉਹ ਸ਼ਾਂਤਮਈ ਤਰੀਕੇ ਨਾਲ ਲਾ ਕੇ ਪ੍ਰਸ਼ਾਸਨ ਨੂੰ ਜਿਹੜੀ ਮੰਗ ਕਰਾਂਗੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਚਲੋ ਦੇਖੋ ਕੀ ਦੇਖਿਆ ਜਿਸਨ ਰਾਤ ਗੋਲੀਆਂ ਚੱਲਦੀਆਂ ਇਹ ਨਹੀਂ ਮੰਗੀ ਬਾਹਰ ਹੋਦੀ

ਹਰ ਮਾਰਤਾ ਹਰ ਵਾਰ ਪੁਲਿਸ ਨੂੰ ਮਾਜਮ ਕੁਛ ਨਹੀਂ ਕਰ ਰਹੀ ਹਾਂ ਮੈਂ ਵੀ ਇਸੇ ਪਰਸੇ ਚਲ ਗਈ ਜਾਂ ਇਨਸਾਫ ਮਿਲਣਾ ਚਾਹੀਦਾ ਮੁੰਡੇ ਨੂੰ ਹਾਂ ਲੈ ਲੈ ਚਾਹੀਦਾ ਪਰ ਸਭ ਇਹ ਸਿੰਗ ਕੰਡਾ ਵਾਲਾ ਕਲਾਂ ਵੀ ਦਸ ਸਰਪੰਚਾਂ ਤੇ ਆਮ ਆਦਮੀ ਤੇ ਦੋ ਸੈਕਿੰਡ ਤੋਂ ਦੌੜੀ ਚੱਲੀ ਫਾਇਰ ਹੋਇਆ ਤੇ ਦੋਸ਼ੀ ਉਹਨਾਂ ਤੁਹਾਡੇ ਉੱਤੇ ਕਰੀਬ ਲੱਗਿਆ ਤੇ ਤੁਸੀਂ ਮੇਰੇ ਕੋਲ ਆ ਕੇ ਕੀ ਕਹਿਣਾ ਕਰ ਰਹੇ ਹੋ ਅਜੀ ਕੋਈ ਹਮਲਾ ਮੈਂ ਅਜੇ ਕੋਈ ਨਹੀਂ ਕਰਵਾਇਆ ਜੀ ਨਾਮ ਇਹਨਾਂ ਬੜਾ ਇਸ ਚੀਜ਼ ਦਾ ਹੈ ਮੈਨੂੰ ਦੁਪਹਿਰੇ ਪਤਾ ਲੱਗਿਆ 11 ਵਜੇ ਨੂੰ ਬਾਕੀ ਜਰੂਰ ਇਹਨਾਂ ਦਾ ਗਰਾਊਂਡ ਦਾ ਮਸਲਾ ਹੈਗਾ ਗਰਾਊਂਡ ਦੇ ਕਿੱਥੇ ਕਬਜ਼ਾ ਕੀਤਾ ਇਹਨਾਂ ਨੇ ਉਹ ਕਬਜ਼ੇ ਦੀ ਰਜਿਸਟ੍ਰ ਦਾ ਕਰਕੇ ਇਹਨਾਂ ਨੇ ਮੇਰਾ ਨਾਮ ਆਇਆ ਹੋਰ ਮੇਰਾ ਕੋਈ ਪਰਾਂਵਿਆਂ ਨਾਲ ਹੈ ਹੀ ਕੁਛ ਨਹੀਂ ਹੈ ਜੀ ਕੀ ਮੰਗਦੇ ਤੁਸੀਂ ਮੰਗ ਇਹ ਹੈ ਕਿ ਜੋ ਇਹਨਾਂ ਦੇ ਨਾਲ ਹੋਇਆ ਉਹਦਾ ਇਨਸਾਫ ਲੁਆਇਆ ਜਾਵੇ ਦੇਸ਼ ਨੂੰ ਖੜ ਕੇ ਉਹਨਾਂ ਉੱਤੇ ਸਖਤ ਕਾਰਵਾਈ ਕੀਤੀ ਜਾਵੇ ਅਡੀ ਸਰਕਾਰ ਵਾਲੀ ਆਮ ਆਦਮੀ ਪਾਰਟੀ ਦਾ ਮੈਂ ਸਰਪੰਚ ਚਾਹੀਦਾ ਬੰਗਾਲ ਤੋਂ ਬੰਦਮਾਨੀ ਅਪੀਲ ਕਰਨਾ ਕਿ ਇਹਨਾਂ ਦਾ ਬਿਲਕੁਲ ਇਨਸਾਫ ਲੈਣਾ ਚਾਹੀਦਾ ਹੈ ਕੋਈ ਦੋ ਸ਼ਾਮ ਨਹੀਂ ਬਿਲਕੁਲ ਜੀ ਬਿਲਕੁਲ ਦੇ ਜੀ ਤੁਹਾਨੂੰ ਹਰ ਸਤਿ ਸ਼੍ਰੀ ਅਕਾਲ ਜੀ ਸਰਬੂ ਜੀ ਸਾਨੂੰ ਸਤਿ ਸ਼੍ਰੀ ਅਕਾਲ ਜੀ ਘਰ ਦੇ ਬਾਹਰ ਰੰਗ ਹੋਈ ਆ ਤੇ ਉਹਦੇ ਸਬੰਧ ਵਿੱਚ ਆਪਾਂ ਸੋਗੇ ਮੌਕੇ ਤੇ ਇੱਕ ਖੋੜਾ ਪਰ ਬੁਰਦਾ ਮਿਲਿਆ ਇੱਕ ਕਾਲੇ ਰੰਗ ਦੀ ਟੋਪੀ ਮਿਲੀ ਤੇ ਸਰਬੂ ਜੀ ਨੇ ਬਿਆਨ ਦੇ ਪੱਤਰ ਸੋਹੇ ਤੱਕ ਲਿਆ ਆਪਾਂ ਨਾਮ ਉਹ ਬਿਆਨ ਦੇ ਇਹਨਾਂ ਦੀ ਸ਼ਕਤੀ ਯੂਨੀਵਰਸਿਟੀਸ਼ਨ ਚੱਲ ਰਹੀ ਆ ਜਲਦੀ ਜਲਦੀ ਜਿਹੜੇ ਨੂੰ ਚੋਣਾਂ ਤੇ ਢੋਲੀ ਚਲਾਈ ਆ ਉਹਨਾਂ ਨੂੰ ਆਪਾਂ ਦੇ ਸਾਹਮਣੇ ਲਿਆ ਦਿੱਤਾ ਹੈ ਜੀ ਲੱਗਦਾ ਕਿ ਇਹਨਾਂ ਕੋਲ ਪਿਛਲੀ ਜਿਹੜੀ ਚੱਲਦੀ ਫਿਰੇ ਤੇ ਮਤਲਬ ਗੋਦੀ ਹੋਏ ਲੋਕਾਂ ਦੇ ਨਾਲ ਇਹਨਾਂ ਦਾ ਚੱਲਦਾ ਆ ਕੋਈ ਜ਼ਾਇਦੀ ਜ਼ਮੀਨ ਦਾ ਝਗੜਾ ਇਹਨਾਂ ਦਾ ਕੁੜੀ ਦਾ ਝਗੜਾ ਉਹਨੂੰ ਸਾਦੇ ਦਾ ਕੇਸ ਲੰਬਤ ਪਿਆ ਇਹਨਾਂ ਦੇ ਕੱਲ ਦਾ ਪਿਆ ਮਤਲਬ ਕਿੰਨੇ ਦਿਨਾਂ ਚ ਆਪਣਾ ਹੋ ਜਾਵੇ ਅਪੋਸਟੋਲ ਹੋ ਜਾਵੇ ਜਲਦੀ ਜਲਦੀ ਆਪਾਂ ਨੂੰ ਐਜੂਕੇਸ਼ਨ ਕਰ ਰਹੇ ਆ ਜਲਦੀ ਜਲਦੀ ਤੁਹਾਡੇ ਸਾਹਮਣੇ ਅਸਲੀ ਦਾ ਸਾਹਮਣੇ ਲਾ ਦੇ